ਜੀ ਤੁਹਾਡਾ ਕੀ ਨਾਮ ਆਪਕਾ ਮਨੋਜ ਬਨੋਜ ਸਰ ਜੀ ਕੀ ਕੰਮ ਕਰਦੇ ਹੋ ਤੁਸੀਂ ਗੱਡੀ ਚਲਾਉਂਦੇ ਹੋ ਕਿਹੜੀ ਗੱਡੀ ਆ ਤੁਹਾਡੇ ਕੋਲ ਇਹ ਗੱਡੀ ਕਿੱਥੋਂ ਲੈ ਕੇ ਜਾ ਰਹੇ ਸੀਗੇ ਤੇ ਕਿੱਥੇ ਜਾਣਾ ਸੀਗਾ ਜੀ ਹਾਂ ਟਿੱਕੀ ਹਸਾਬਾ ਪਰ ਇੱਥੇ ਜਿੱਦਾਂ ਮੰਨ ਲਓ ਗੱਡੀ ਰਾਹ ਨਹਿਰ ਚ ਡਿੱਗੀ ਹੈ ਸਾਨੂੰ ਗੱਡੀਆਂ ਨੇ ਯਾਂਗਲ ਨਾਲ ਯਾ ਇੱਥੇ ਸਾਹਮਣੇ ਗੱਡੀ ਆ ਗਈ ਹੋਸੀ ਚੱਕਰ ਤੇ ਗਈ ਗੱਡੀ ਨੂੰ ਕ੍ਰੋਸ ਕਰਨ ਲੱਗੀ ਤੇ ਕਿ ਦੂਜੇ ਪਾਸੇ ਵਾਲੇ ਉਹ ਦੇ ਮਾਰ ਕਰਨੀ ਵਾਲੇ ਹੌਲਾ ਭਰੇ ਬੇਮਾਨ ਗੱਡੀ ਦੇ ਵਿੱਚ ਕਿੰਨੇ ਬੰਦੇ ਸੀਗੇ ਤੁਸੀਂ ਸਿੰਗਲ ਬੰਦੇ ਸਿੰਗਲ ਤੇ ਬਾਹਰ ਕਿੱਧਰ ਨਿਕਲੇ ਆਈ ਬਾਹਰ ਉਹਨਾਂ ਨੇ ਸਾਰਾ ਟੋਰ ਆਹ ਤੇ ਇੱਕ ਕਿੱਦਾਂ ਛੱਟ ਚੋੜ ਤੋਂ ਬਚਾਏ ਤਾਂ ਕਿ ਗੱਡੀ ਕਿੰਨਾ ਲੋਡ ਕੀਤਾ ਸੀਗਾ ਇਹਦੇ ਵਿੱਚ 70 ਲਾਡ 70 ਕਿੱਥੇ ਲੈ ਕੇ ਜਾਣਾ ਸੀਗਾ ਅੱਗੇ ਤੇ ਲੈ ਕੇ ਕਿੱਥੋਂ ਆਏ ਆ ਠੀਕ ਹੈ ਤੇ ਹੁਣ ਇਹ ਗੱਡੀ ਕਿੱਦਾਂ ਮਾਰ ਬਾਹਰ ਕੱਢਣੀ ਆਈ ਕੋਚ ਮੰਗਾਇਆ ਜੀ ਕ्रेन ਆਏਗੀ ਕ्रेन ਆਏਗੀ ਤੇ ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡਾ ਹਾਂ ਲਗਦਾ 10 ਲੱਖ ਹੈ ਹਾਂ ਜੀ 10 ਲੱਖ ਦਾ ਨੁਕਸਾਨ 10 ਲੱਖ ਕਿੰਨੇ ਦਾ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜਿੱਦਾਂ ਸਾਈਡ ਤੇ ਕੋ ਰੀਲਿੰਗ ਹੈ ਨਹੀਂਗੀ ਨਹੀਂ ਮੰਗ ਹੈ ਕਿ ਜ਼ਰੂਰ ਬੈਰਿੰਗ ਲਗਾਓ ਥੋੜਾ ਰੋਡ ਬਣਾਓ 1-2 ਫੁੱਟਾ ਔਰ ਰੈਂਗਲ ਲਗਾਓ ਤਾਂ ਕਿ ਕੋਈ ਹੋਰ ਦਾ ਨੁਕਸਾਨ ਨਾ ਹੋਣਾ ਤਾਂ ਹੋ ਗਿਆ ਜੀ ਕਿ ਪਜਾਮਾ ਲਪਾ ਜਾ ਤੇ ਟੀ-ਸ਼ਰਟ ਉਹ ਲੈ ਕੇ ਪੱਲੇ ਚੱਲੋ ਠੀਕ ਆ ਭਰਾ हां सरपंच साहब की कहना चाहंदे हो आज एक नहर ਦੇ ਵਿੱਚ ਵੀ ਟਰਾਲਾ ਇੱਕ ਡਿੱਗਿਆ ਆ ਪਹਿਲਾਂ ਵੀ ਬਹੁਤ سارے ਡਿੱਗ ਚੁੱਕੇ ਆ ਕਈ ਹਾਸੇ ਵਾਪਰ ਚੁੱਕੇ ਕੀ ਕਹਿਣਾ ਚਾਹੁੰਦੇ ਆ ਇਸ ਬਾਰੇ ਸਾਡੇ ਮੈਂ ਸਰਪੰਚ ਬਤੌਰ ਗ੍ਰਾਮ ਪੰਚਾਇਤ ਤੋਂ ਬਖਾਨਾ ਤੇ ਸਾਡੇ ਪਿੰਡ ਦਾ ਜਾਨਕੀ ਇਹ ਵਾਕਿਆ ਆ ਸਾਡੇ ਬਗਾਨੇ ਚ ਪੈਂਦਾ ਹੈ ਜਿਹੜਾ ਇੰਡੀਆ ਹੈਗਾ ਜੀ ਸਾਨੂੰ ਪਤਾ ਲੰਗਾ 8:00 ਵਜੇ ਸਾਢੇ 8:00 ਤਕਰੀਬਨ 9:00 ਵਜੇ ਵਿੱਚ ਇਹ ਡੱਕ ਡਿੱਗਿਆ ਜੀ ਔਰ ਬਹੁਤ ਅਤੀ ਵੱਧ ਵੀ ਨਾਲ ਇਹ ਪੂਰ ਪ੍ਰਸ਼ਾਸਨ ਜਿਹੜੇ ਸਾਡੇ ਯਾਦ ਜੀ ਐਸਏ ਸਾਹਿਬ ਉਹ ਸਾਡੇ ਨਾਲ ਵੀ ਪਹਿਲਾਂ ਇੱਥੇ ਪਹੁੰਚ ਗਏ ਜੀ ਇਹ ਤਾਂ ਸਹੀ ਕਹਿੰਦੇ ਨੇ ਪੁਲਿਸ ਆਉਂਦੀ ਨਹੀਂ ਜੀ ਇਹ ਅਸੀਂ ਦੇਖੋ ਬਾਅਦ 'ਚ ਆਇਆ ਮੇਰੇ ਤੋਂ ਪਹਿਲਾਂ ਉੱਥੇ ਪਹੁੰਚੇ ਸਗੇ ਤੇ ਇਹਨਾਂ ਨੇ ਆਖਰ ਮੌਕਾ ਦੇਖਿਆ ਡਰਾਈਵਰ ਜਿਹੜਾ ਆਪਣੇ ਆਪ ਕੌੜੀਆਂ ਰਾਹੀਂ ਬਾਹਰ ਆ ਗਿਆ ਜੀ ਉਹਨੇ ਬੜੀ ਬਹਾਦਰੀ ਦਿਖਾਈ ਆ ਔਰ ਡਰਾਈਵਰ ਦਾ ਕੋਈ ਨੁਕਸਾਨ ਨਹੀਂ ਹੋਇਆ ਬਚਾਅ ਹੋ ਗਿਆ ਪਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੁਆਬਾ ਆਪਣੇ ਹਿਆਰਪੁਰ ਨੂੰ ਜੀ ਕਈ ਵਾਰੀ ਪਹਿਲਾਂ ਵੀ ਪ੍ਰੈਸਰਾਂ ਹੀ ਬੇਨਤੀ ਕਰ ਚੁੱਕੇ ਹਾਂ ਇਹਨਾਂ ਦੇ ਜਿਹੜੇ ਨਹਿਰ ਦੇ ਦੇ ਲੰਗਾ ਦੀ ਉੱਚੀ ਲਾਉਣੀ ਚਾਹੀਦੀ ਹੈ ਜੀ ਔਰ ਕਿਸੇ ਜਾਨੀ ਮਾਲ ਨੁਕਸਾਨ ਨਾ ਹੋਵੇ ਇਹ ਨਹਿਰ ਦੇ ਵਿੱਚ ਕਾਫੀ ਪਿੰਡਾਂ ਨੂੰ ਜੋੜਦੀ ਹੈ ਔਰ ਆਈ ਤੋਂ ਗਰਸ਼ੰਗ ਤੋਂ ਲੈ ਕੇ ਆਦਮਪੁਰ ਤੱਕ ਕੋਈ ਨਾ ਕੋ ਰੋਜ਼ ਨਿਤ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਹਨ ਤੇ ਪਰ ਪ੍ਰਸ਼ਾਸਨ ਹਿਾਰ ਕੋ ਜਿਹੜਾ ਹੈ ਤੇ ਕੋਈ ਅਮਲ ਦੇ ਵਿੱਚ ਨਹੀਂ ਹੈ ਉਹ ਪ੍ਰਸ਼ਾਸਨ ਜਿਹੜਾ ਕੁੰਭਕਾਰ ਦੀ ਨੀਸਤਾ ਪਿਆ ਹੈ ਅਸੀਂ ਫਿਰ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਇਹਨੂੰ ਪਹਿਲ ਦੇ ਆਧਾਰ ਦੇ ਦੇਖ ਕੇ ਨਹਿਰ ਦੇ ਆਲੇ ਦੁਆਲੇ ਉੱਚੀ ਜਿਹੜੀ ਰੇਨ ਲਾਈ ਜਾਵੇ ਤਾਂ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਤੇ ਦੂਜੀ ਗੱਲ ਹੈ ਜਿਹੜੇ ਟਿਪਰ ਟਿਪਰ ਬਹੁਤ ਆ ਰਹੇ ਆ ਸੜਕ ਬਹੁਤ ਵਧੀਆ ਬਣੀ ਪ੍ਰਧਾਨ ਮੰਤਰੀ ਜੀ ਨੇ ਨਿਗਰਾਨ ਕਰਕੇ ਹੋਈ ਨਾਲ ਚ ਬਾਰੇ ਟਿਪਰ ਬਹੁਤ ਇਥੋਂ ਨੰਗ ਰਹੇ ਆ ਅਸੀਂ ਇਹ ਵੀ ਪ੍ਰਸ਼ਾਸਨ ਨੂੰ ਬੰਦ ਕਰਦੇ ਆ ਕਿ ਟਿਪਰਾਂ ਤੇ ਰੋਕ ਲਾਈ ਜਾਵੇ ਕਿ ਟਿਪਰਾਂ ਨੈਸ਼ਨਲ ਹਾਈਵੇ ਰੋਕਾਂ ਜਾਂ ਜਾ ਤਾਂ ਇਥੇ ਜਿਹੜਾ ਟ੍ਰੈਫਿਕ ਜਿਹੜੀ ਆ ਪਟ્રોલ ਹੋ ਸਕੇ ਔਰ ਇਹ ਜਿਹੜਾ ਪਿੰਡ ਵਾਸੀ ਜਿਹੜੇ ਆ ਇਹ ਆਪਣੇ ਆਰਾਮ ਦੇ ਨਾਲ ਆਪਣਾ ਸਫਰ ਨਿਲਾ ਤਿਆ ਕਰਦਾ ਸਰ ਗੱਡੀ ਵਿੱਚ ਕਿੰਨੇ ਬੰਦੇ ਸੀਗੇ ਜੀ ਇੱਕ ਬੰਦਾ ਸਿਖਾਈਦਾ ਤੇ ਕੀ ਲੱਦੇ ਆ ਹੋਇਆ ਸੀ ਗੱਡੀ 'ਚ ਇਹਦੇ ਵਿੱਚ ਬਜਰੀ ਲੱਗੀ ਸੀ ਤੇ ਕੁਝ ਪਤਾ ਲੱਗਾ ਜੀ ਇਹ ਕਿੱਥੋਂ ਆ ਰਹੇ ਸੀ ਕਿੱਥੇ ਜਾਣਾ ਸੀਗਾ ਜੀ ਜੀ ਮੇਰਾ ਖਲਿਦ ਘਰੋਂ ਗੜਖੀਆਂ ਤੋਂ ਆ ਰਿਹਾ ਸੀ ਨਾ ਜੀ ਮੇਰਾ ਖਲਿਦ ਤੇ ਛੜ ਕੇ ਇੱਕ ਬੜਾ ਦਾ ਸੜਕ ਬੰਦਦਾ ਜਿਹੜਾ ਰੋਡ ਬੰਦਦਾ ਉੱਥੇ ਮੇਰਾ ਖਲ ਲਿਜਾ ਰਿਹਾ ਸੀ ਠੀਕ ਹੈ ਤੇ ਕਿਦਾਂ ਡਰਾਈਵਰ ਨੇ ਛੱਟ ਚੋੜ ਤੋਂ ਬਚਾਇਆ ਜੀ ਨਹੀਂ ਨਹੀਂ ਛੱਟ ਚੋੜ ਤੋਂ ਬਚਾਇਆ ਜੀ ਉਹ ਆਪਣੇ ਆਪ ਬਾਹਰ ਨਿਕਲ ਗਿਆ ਦੇਖ ਔਰ ਬੜੀ ਉਹਨੇ ਬਾਦਰੀ ਨਾਲ ਆਪਣੇ ਜਰੀਆ ਆਪਣੇ ਆਪ ਕੰਟਰ ਤੇ ਹੁਣ ਇਹ ਗੱਡੀ ਕਿੱਦਾਂ ਬਾਹਰ ਕੱਢੀ ਜਾਊਗੀ ਜੀ ਇਹਦਾ ਸਰੇਨਾ ਦੇ ਰਾਹੀਂ ਦੋ ਤਿੰਨ ਰੇਨਾਂ ਆਉਣਗੀਆਂ ਜੀ ਰੇਨ ਤੋਂ ਨਹੀਂ ਰੇਨ ਲਿਆ ਕੇ ਅਸੀਂ ਸਟੇਸ਼ਨ ਨੂੰ ਬੇਨਤੀ ਕਰਦੇ ਆਂ ਕਿ ਟ੍ਰੇਨ ਨੂੰ ਗੱਲ ਕਰ ਤਾਂ ਕਿ ਅਸੀਂ ਇਹ ਰੇਨ ਦੇ ਨਾਲੇ ਬਾਹਰ ਕੱਢਾਂ ਹਾਂ ਹਾਂਜੀ ਸਸੀ ਅਸਰ ਆਪਣੇ ਟਿਪਰ ਡਿੱਗੇ ਕੀ ਕਹਿਣਾ ਚਾਹੁੰਦੇ ਹੋ ਇਸ ਤੇ ਵਾਜਗੁਰੂ ਜੀ ਦਾ ਖਾਲਸਾ ਵਾਜਗੁਰੂ ਜੀ ਦੀ ਫਤੇ ਇਹ ਟਿਪਰ ਜਿਹੜਾ ਅੱਜ ਵੀ ਡਿੱਗਾ ਇਹ ਤੋਂ ਪਹਿਲਾਂ ਵੀ ਕਿੱਡੇ ਡਿੱਗ ਚੁੱਕੇ ਕਿਉਂਕਿ ਅਸੀਂ ਕੱਲ ਹੀ ਇੱਕ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਰਾਹੀਂ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇ ਕੇ ਆਏ ਆ ਔਰ ਉਸ ਮੰਗ ਪੱਤਰ ਦੇ ਵਿੱਚ ਅਸੀਂ ਮੰਗ ਕੀਤੀ ਆ ਕਿ ਜਿਹੜੀ ਇਹ ਸੜਕ ਬਣਾਈ ਗਈ ਆ ਇਹਦੇ ਹਾਲ ਦੁਆਲੇ ਕਾਨੂੰਨੀ ਤੌਰ ਤੇ ਜੋ 4 ਫੁੱਟ ਦੇ ਬਰਮ ਬਣਨੇ ਸੀ ਨਾ ਉਹ ਬਰਮ ਬਣਾਏ ਗਏ ਔਰ ਇਹਦੇ ਨਾਲ ਜਿਹੜੇ ਸੇਫਟੀ ਗਾਰਡ ਲੱਗਣੇ ਸੀ ਉਹ ਬਿਲਕੁਲ ਨਹੀਂ ਲਗਾਏ ਗਏ ਜਦ ਕਿ ਇਸ ਤੋਂ ਪਹਿਲਾਂ ਆਦਮਪੁਰ ਤੋਂ ਮੀਟਿੰਗ ਆਣਾ ਤੱਕ ਸਾਰੇ ਸੇਫਟੀ ਗਾਰਡ ਲੱਗੇ ਔਰ ਜਿਹੜੇ ਮੀਡੀਆ ਵਾਲਾ ਕੋਰਟ ਕੋਰਟ ਦੀ ਗੱਲ ਚੰਕਰ ਇਹ ਬਿਲਕੁਲ ਸੇਫਟੀ ਗਾਰਡ ਨਹੀਂ ਲੱਗੇ ਔਰ ਇਹ ਜਿਹੜੇ ਸੇਫਟੀ ਗਾਰਡ ਲੱਗਣੇ ਚਾਹੀਦੇ ਆ ਔਰ ਨਿਤ ਹਾਸੇ ਵਫਰ ਰਹੇ ਨੇ ਇਹਦੇ ਸੰਬੰਧ ਦੇ ਵਿੱਚ ਸਾਡੇ ਹਲਕਾ ਚੱਬੇਵਾਲ ਦੇ ਐਮ ਐਲ ਏ ਇਸ਼ਾਕ ਕੁਮਾਰ ਨੇ ਵੀ ਵਿਧਾਨ ਸਭਾ ਦੇ ਵਿੱਚ ਇਸ ਨਹਿਰ ਦੀ ਸੜਕ ਦੇ ਬਾਰੇ ਦੇ ਵਿੱਚ ਸਵਾਲ ਕੀਤਾ ਔਰ ਅਜੇ ਤੱਕ ਵੀ ਸਰਕਾਰ ਨੇ ਇਧਰ ਧਿਆਨ ਨਹੀਂ ਦਿੱਤਾ अनेका ਜਾਨਾਂ ਜਿਹੜੀਆਂ ਇਹ ਸੜਕ ਜਦੋਂ ਤੋਂ ਇਹ ਸੜਕ ਬਣ ਗਈ ਆ अनेका ਗੱਡੀਆਂ ਦੇ ਵਿੱਚ ਡਿੱਗ ਚੁੱਕੀਆਂ अनेका ਜਾਨਾਂ ਜਾ ਚੁੱਕੀਆਂ ਇਸੇ ਤਰ੍ਹਾਂ ਅਸੀਂ ਇਹ ਮੰਗ ਕਰਦੇ ਆ ਕਿ ਸਰਕਾਰ ਜਲਦੀ ਤੋਂ ਜਲਦੀ ਇਸ ਸੜਕ 'ਤੇ ਧਿਆਨ ਦੇਵੇ ਇਸ ਵੇਲੇ ਇੱਕ ਇੰਨਾ ਸਹਿਮ ਦਾ ਮਾਹੌਲ ਇਲਾਕੇ 'ਚ ਪੈਦਾ ਹੋ ਗਿਆ ਹੈ ਕਿ ਇਸ ਨਹਿਰ ਦੇ ਹਾਲ ਦੁਆਲੇ ਸਕੂਲ ਤੇ ਕਾਲਜ ਬਹੁਤ ਨੇ ਔਰ ਕਾਲਜਾਂ ਦੀਆਂ ਬੱਸਾਂ ਦਾ ਕਾਰਾਂ ਦਾ ਮੋਟਰਸਾਈਕਲਾਂ ਦਾ ਬੱਚੇ ਲੈ ਕੇ ਸਕੂਲ ਜਾਂਦੇ ਤੇ ਆਉਂਦੇ ਨੇ ਔਰ ਬਹੁਤ ਰੱਛ ਰਹਿਂਦਾ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਪਰਮਾਤਮਾ ਨਾ ਕਰੇ ਕੋਈ ਐਹੋ ਜੀ ਘਟਨਾ ਨਾ ਵਾਪਰ ਜਾਏ ਜਿੱਥੇ ਸਰਕਾਰ ਨੂੰ ਇਹਦੀ ਨੁਮੋਸ਼ੀ ਸੈਣੀ ਪੈ ਜਾਏ ਕਿਉਂਕਿ ਬੱਚਿਆਂ ਵਾਲੀਆਂ ਬੱਸਾਂ ਜਿਹੜੀਆਂ ਨਿਤ ਸਵੇਰੇ ਤੇ ਸ਼ਾਮ ਜਿਹੜੀਆਂ ਇਹ ਸੜਕ ਤੇ ਚੱਲਦੀ ਆ ਇਸ ਕਰਕੇ ਅਸੀਂ ਇਲਾਕਾ ਨਿਵਾਸੀਆਂ ਵੱਲੋਂ ਅਸੀਂ ਇੱਕ ਮੰਗ ਪੱਤਰ ਸਾਡੀਆਂ 5-4 ਜਥੇਬੰਦੀਆਂ ਨੇ ਇਕੱਠੇ ਹੋ ਕੇ ਕੱਲ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਭੇਜਿਆ ਤੇ ਅਸੀਂ ਆਸ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਇਸ ਸੜਕ ਵੱਲ ਧਿਆਨ ਦੇਣ ਜੇਕਰ ਇਹੋ ਜਿਹਾ ਨਾ ਕੀਤਾ ਜੇ ਇਲਾਕੇ ਨੂੰ ਇਸੇ ਤਰ੍ਹਾਂ ਇਹ ਮੁਸ਼ਕਲ ਆਉਂਦੀ ਰਹੀ ਤੇ ਕੁਝ ਦਿਨ ਬਾਅਦ ਅਸੀਂ ਅਲਟੀਮੇਟਮ ਦਿੱਤੇ ਆ ਸਾਡੀਆਂ ਜਿੰਨੀਆਂ ਜਥੇਬੰਦੀਆਂ ਨੇ ਇਲਾਕੇ ਦੀਆਂ ਔਰ ਜਿੰਨੇ ਇਲਾਕੇ ਨਿਵਾਸੀ ਨੇ ਅਸੀਂ 8-10 ਦਿਨ ਤੋਂ ਬਾਅਦ ਅਸੀਂ ਬੇਟ ਕਰਾਂਗੇ ਜੇ ਦੇ ਉੱਤੇ ਨਾ ਸਰਕਾਰ ਨੇ ਕੋਈ ਸਰਕਾਰ ਨੇ ਸ਼ੁਰੂ ਕੀਤੀ ਇਹਨੂੰ ਬਚਾਓ ਕਾਰਜ ਨਾ ਸ਼ੁਰੂ ਕੀਤੇ ਤੇ ਕੋਈ ਨਾ ਕੋਈ ਵੱਡਾ ਸੰਘਰਸ਼ ਜਿਹੜਾ ਅਲਿਕਾਗੇ ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇ ਮੈਂ ਇਹ ਜਾਣਕਾਰੀ ਦੇਣੀ ਚਾਹੁੰਦਾ ਕਿ ਮੈਂ ਜਗਤਾਰ ਸਿੰਘ ਪੁੰਗਰਨੀ ਦਵਾਬਾ ਚੈਨਲ ਕੈਟਾਗਰੀ ਫਰੰਟ ਪੰਜਾਬ ਔਰ ਸਾਡੇ ਨਾਲ ਵਿਸ਼ਵ ਦਵਾਬਾ ਰਾਜਪੂਤ ਸਭਾ ਪੰਜਾਬ ਸਾਬ ਜੀ ਆਦਾ ਬਾਬਾ ਫਤਿਹ ਸਿੰਘ ਦੀ ਤਰਨਾ ਦਲ ਸਾਹਿਬ ਆਪਣੀਆਂ ਤੇ ਜਮਹੂਰੀ ਕਿਸਾਨ ਸਭਾ ਕੰਢੀ ਕਿਸਾਨ ਯੂਨੀਅਨ ਜਿਹੜਾ ਨਿੱਕਲ ਰਲ ਕੇ ਮੰਗ ਪੱਤਰ ਦਿੱਤਾ ਸੋ ਸਰਕਾਰ ਜ਼ਰੂਰ ਕਰੇ ਤਾਂ ਕਿ ਕੋਈ ਹੋਰ ਵੱਡੀ ਘਟਨਾ ਕੋਈ ਹਾਦਸਾ ਨਾ ਵਾਪਰ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ